ਅਸੀਂ ਸਵਾਰਥੀ ਹੋ ਗਏ ਹਾਂ। ਸਵਾਰਥ ਕੀ ਹੈ? ਧਰਮ ਦੇ ਨਾਂ ਤੇ ਅਸੀਂ ਸਵਾਰਥੀ ਬਣ ਗਏ ਹਾਂ। ਜਿੱਥੇ ਸਵਾਰਥ ਹੋਵੇ ਨਾ, ਉੱਥੇ ਪਿਆਰ ਨਹੀਂ ਹੁੰਦਾ। ਭਾਵੇਂ ਉਹ ਰਿਸ਼ਤੇਦਾਰੀ ਹੈ, ਭਾਵੇਂ ਭੈਣ ਭਰਾ ਦਾ ਪਿਆਰ ਹੈ, ਭਾਵੇਂ ਧੀ ਤੇ ਪਿਓ ਦਾ ਪਿਆਰ ਹੈ, ਭਾਵੇਂ ਪਤੀ ਪਤਨੀ ਦਾ ਪਿਆਰ ਹੈ, ਭਾਵੇਂ ਆਪ ਜਿਹੜੇ ਸਾਡੀ ਰਿਸ਼ਤੇਦਾਰੀਆਂ ਨੇ ਉਹਨਾਂ ਦਾ ਪਿਆਰ ਹੈ, ਭਾਵੇਂ ਇੱਕ ਸਿੱਖ ਦਾ ਤੇ ਗੁਰੂ ਨਾਲ ਪਿਆਰ ਹੈ। ਜੇ ਤਾਂ ਇਹਨਾਂ ਵਿੱਚ ਸਵਾਰਥ ਆ ਗਿਆ, ਫਿਰ ਪਿਆਰ ਨਹੀਂ ਹੈ, ਫਿਰ ਸਵਾਰਥ ਵੱਡਾ ਹੋ ਜਾਂਦਾ, ਧਰਮ ਪਿੱਛੇ ਰਹਿ ਜਾਂਦਾ। ਸੋ ਅਸੀਂ ਧਰਮ ਦੇ ਵਿੱਚ ਸਵਾਰਥ ਲੈ ਕੇ ਆ ਗਏ। ਸਾਨੂੰ ਇੱਥੋਂ ਆ ਮਿਲੂ ਤਾਂ ਅਸੀਂ ਇਦਾਂ ਕਰਾਂਗੇ, ਇੱਥੋਂ ਆ ਮਿਲੂ ਤਾਂ ਅਸੀਂ ਇਦਾਂ ਕਰਾਂਗੇ, ਤੂੰ ਇਦਾਂ ਕਰੇਂਗਾ ਤਾਂ ਤੈਨੂੰ ਬੁਲਾਵਾਂਗੇ, ਤੂੰ ਇਦਾਂ ਕਰੇਂਗਾ ਤੇਰੇ ਨਾਲ ਤਾਂ ਵਰਤਾਂਗੇ। ਇੱਥੇ ਸਵਾਰਥ ਹੈ, ਇੱਥੇ ਪਿਆਰ ਨਹੀਂ ਹੈ। ਮਿੱਤਰਤਾ ਕਿੱਥੇ ਨਿਭਦੀ ਹੈ? ਜਿੱਥੇ ਸਵਾਰਥ ਨਾ ਹੋਵੇ। ਜਿੱਥੇ ਸਵਾਰਥ ਹੋਵੇ ਉੱਥੇ ਮਿੱਤਰਤਾ ਨਹੀਂ ਨਿਭਦੀ। ਹੁਣ ਇਹ ਸਮਝੋ ਥੋੜਾ ਇਸ ਗੱਲ ਨੂੰ ਧਿਆਨ ਨਾਲ ਵੀ ਮਿੱਤਰਤਾ ਨਿਭਦੀ ਕਿੱਥੇ ਹੈ? ਜਿੱਥੇ ਸਵਾਰਥ ਨਹੀਂ ਹੈ। ਜਿੱਥੇ ਤਾਂ ਆਪਸੀ ਪਿਆਰ ਬਣਿਆ ਵੀ ਆ ਜਾ ਭਾਈ, ਤੂੰ ਗਰੀਬ ਆ, ਅਮੀਰ ਆ, ਕਿਹੜੀ ਜਾਤ ਨਾਲ ਸੰਬੰਧ ਰੱਖਦਾ ਮੈਨੂੰ ਨਹੀਂ, ਬਸ ਆਪਣਾ ਤਾਂ ਪਿਆਰ ਆ, ਆ ਜਾ ਤੂੰ ਮੇਰਾ ਮਿੱਤਰ ਹੈ, ਤੂੰ ਦੇਤਾ ਉਹ ਤੋਂ ਤੂੰ ਲੈ ਲਿਆ, ਘੱਟ ਵਗ ਗਿਆ ਵੱਧ ਵਗ ਗਿਆ, ਇੱਥੇ ਹੈ ਹੀ ਮਿੱਤਰਤਾ, ਫਿਰ ਉੱਥੇ ਸਵਾਰਥ ਕਾਹਦਾ? ਉੱਥੇ ਨਹੀਂ ਘਾਟੇ ਵਾਧੇ ਵੇਖੀ ਜਾਂਦੀ। ਜਿੱਥੇ ਪਿਆਰ ਹੀ ਹੋਵੇ ਉੱਥੇ ਘਾਟੇ ਵਾਧੇ ਕੀ ਵੇਖਣੇ ਨੇ, ਨਫਾ ਨੁਕਸਾਨ ਕੀ ਵੇਖਣਾ। ਜੇ ਸਵਾਰਥ ਆ ਗਿਆ ਫਿਰ ਮਿੱਤਰਤਾ ਨਹੀਂ, ਫਿਰ ਪਿਆਰ ਨਹੀਂ ਹੈ, ਫਿਰ ਸਵਾਰਥ ਵੱਡਾ ਹੋ ਗਿਆ। ਫਿਰ ਕਹਾਂਗੇ ਲਾ ਅੱਜ ਆ ਗਿਆ ਤੇ ਅੱਜ ਇੰਨੇ ਪੈਸੇ ਲਵਾ ਗਿਆ, ਉਹਦੇ ਕੰਨੀ ਆਹ ਚੀਜ਼ ਵਾਗੀ, ਉਹ ਇੰਨੇ ਵਾਰੀ ਆਹ ਸੰਦ ਲੈ ਗਿਆ ਸੀ, ਫਲਾਣਾ ਰਿਸ਼ਤੇਦਾਰ ਆਹ ਕਰ ਗਏ। ਉੱਥੇ ਸਵਾਰਥ ਪੈਦਾ ਹੋ, ਜੋ ਸਵਾਰਥ ਖੜਾ ਹੁੰਦਾ ਪਿਆਰ ਫਿੱਕਾ ਪੈ ਜਾਂਦਾ, ਮਿੱਤਰਤਾ ਫਿੱਕੀ ਪੈ ਜਾਂਦੀ ਹੈ। ਰੱਬ ਨਾਲ ਵੀ ਅਸੀਂ ਸਵਾਰਥ ਲੈ ਕੇ ਤੁਰਦੇ ਹਾਂ। ਹਮੇਸ਼ਾ ਅਰਜ਼ ਕਰਦਾ ਉਹਨਾਂ ਗੱਲਾਂ ਮੈਂ, ਤੇ ਕੌੜੀਆਂ ਲੱਗਦੀਆਂ ਨੇ। ਅਸੀਂ ਗੁਰੂ ਦੇ ਦਰ ਤੇ ਸਵਾਰਥ ਲੈ ਕੇ ਜੁੜੇ ਹੋਏ ਹਾਂ। ਰੱਬਾ ਆਹ ਦੇਵੇਂਗਾ ਤਾਂ ਤੇਰੀ ਬਾਣੀ ਪੜਾਂਗੇ, ਤਾਂ ਤੇਰਾ ਅਖੰਡ ਪਾਠ ਕਰਾਵਾਂਗੇ, ਤਾਂ ਤੇਰੇ ਦਰ ਤੇ ਆਵਾਂਗੇ, ਤਾਂ ਤੇਰੇ ਦਰ ਦੀਆਂ ਚੌਂਕੀਆਂ ਭਰਾਂਗੇ। ਨਹੀਂ, ਅਸੀਂ ਸਵਾਰਥ ਪਿੱਛੇ ਆਪਣਾ ਗੁਰੂ ਵੀ ਬਦਲ ਦਿੰਨੇ ਹਾਂ, ਟਾਈਮ ਨਹੀਂ ਲਾਉਂਦੇ। ਤੂੰ ਨਾ ਦਿੱਤਾ, ਫਲਾਣੇ ਬਾਬੇ ਦੇ ਜੋਤ ਜਗਾ ਆਵਾਂਗੇ। ਇੱਥੇ ਅਗਲਾ ਆਕੜ ਕੇ ਕਹਿੰਦਾ ਅਸੀਂ ਡੇਰੇ ਵਗ ਜਾਂਗੇ। ਸਵਾਰਥ ਨਹੀਂ ਹੈ ਕਿਤੇ, ਪਿਆਰ ਤਾਂ ਨਹੀਂ। ਇੱਥੇ ਤਾਂ ਬਾਣੀ ਕਹਿੰਦੀ ਹੈ ਜੇ ਮਾਲਕ ਜੀ ਭੁੱਖ ਦੇਵੇਂ ਤਾਂ ਵੀ ਤੇਰੇ ਆ, ਜੇ ਰਾਜੇ ਬਣਾ ਦੇ ਤਾਂ ਵੀ ਤੇਰੇ ਆ। ਅਸੀਂ ਤਾਂ ਗੁਰੂ ਸਾਹਿਬਾਨਾਂ ਦੇ, ਭਗਤਾਂ ਦੇ, ਸ਼ਹੀਦਾਂ ਦੇ ਜੀਵਨ ਨੂੰ ਪੜ੍ਹ ਕੇ ਵੇਖੋ, ਸਵਾਰਥ ਥੋੜੀ ਕਿਸੇ।